ਪੰਜਾਬ ਸਰਕਾਰ ਨੇ ਕੀਤੇ ਵਾਅਦੇ ਮੁਤਾਬਕ ਕਿਸਾਨਾਂ ਦੀ ਗੰਨੇ ਦੀ ਅਦਾਇਗੀ ਨਾ ਕਰਨ ਤੇ ਅੱਜ ਕਿਸਾਨ ਆਗੂਆਂ ਦੀ ਮੀਟਿੰਗ ਮੁੱਖ ਮੰਤਰੀ ਦੇ ਮੁੱਖ ਪ੍ਰਿੰਸੀਪਲ ਸਕੱਤਰ ਸੁਰੇਸ਼ ਕੁਮਾਰ ਨਾਲ ਹੋਈ, ਜਿਨ੍ਹਾਂ ਨੇ ਕਿਸਾਨਾਂ ਨੂੰ ਕਿਹਾ ਕਿ ਉਹ 100 ਕਰੋੜ ਰੁਪਏ ਦੀ ਅਦਾਇਗੀ ਕਰਵਾ ਦਿੰਦੇ ਹਨ, ਪਰ ਕਿਸਾਨ ਆਗੂ ਇਸ ਤੇ ਸਹਿਮਤ ਨਹੀਂ ਹੋਏ। ਭਾਰਤੀ ਕਿਸਾਨ ਯੂਨੀਅਨ ਦੇ ਆਗੂ ਜਗਜੀਤ ਸਿੰਘ ਡਾਲੇਕੇ ਦਾ ਕਹਿਣਾ ਹੈ ਕਿ ਕਿਸਾਨਾਂ ਦੀ ਪੂਰੀ ਅਦਾਇਗੀ ਦੀ ਮੰਗ ਨੂੰ ਲੈ ਕੇ ਉਹ ਮੰਗਲਵਾਰ ਤੋਂ ਫਿਰ ਸੰਘਰਸ਼ ਦੇ ਰਾਹ ਤੁਰਨਗੇ।
ਜਥੇਬੰਦੀ।
ਕਮਲਜੀਤ ਸਿੰਘ। ਵਾਹਿਗੁਰੂ। ਮੈਂ ਕਮਲਜੀਤ ਸਿੰਘ ਕੀੜੀ ਅਫਗਾਨਾ ਮਿਲ ਦਾ ਗਰੋਵਰ ਹਾਂ। ਮਾਝਾ ਕਿਸਾਨ ਸੰਘਰਸ਼ ਕਮੇਟੀ ਅਸੀਂ ਬਣਾਈ ਹੋਈ ਆ, ਪਰ ਅਸੀਂ ਸਾਰੀਆਂ ਕਮੇਟੀਆਂ ਰਲ ਕੇ ਤੇ ਹੁਣ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਜਾ ਰਹੇ ਹਾਂ ਆਪਣੇ ਗੰਨੇ ਦੇ ਸੰਬੰਧੀ। ਜਿਹੜੀ ਫਸਲ ਅਸੀਂ ਸਾਲ ਸਵਾ ਸਾਲ ਤੋਂ ਪਾਲ ਕੇ ਤਿਆਰ ਕੀਤੀ ਹੋਈ ਹੈ, ਮਿੱਲਾਂ ਵਾਲੇ ਲੈਣ ਤੋਂ ਇਨਕਾਰ ਕਰ ਰਹੇ ਨੇ। ਇਹ ਅਸੀਂ ਫਸਲ ਵੇਚਣੀ ਆ ਤੇ ਇਹਦਾ ਪੂਰਾ ਭਾਅ ਲੈਣਾ। ਸਾਡੀ ਰਿਕਵਰੀ ਬਿਲਕੁਲ ਹਰਿਆਣੇ ਦੇ ਬਰਾਬਰ ਆ, ਹਰਿਆਣੇ ਦੇ ਬਰਾਬਰ ਅਸੀਂ ਰੇਟ ਲੈਣਾ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਨਾ ਸਾਡਾ ਗੰਨਾ ਮਾੜਾ ਉਹਨਾਂ ਨੂੰ, ਨਾ ਕਿਸੇ ਗੱਲੋਂ ਕੋਈ ਕਮੀ ਨਹੀਂ। ਆਹ ਜਿਹੜੀਆਂ ਜਾਣ ਬੁੱਝ ਕੇ ਸਰਕਾਰਾਂ ਸਾਨੂੰ ਖਰਾਬ ਕਰ ਰਹੀਆਂ, ਮਿੱਲਾਂ ਵਾਲੇ ਸਾਨੂੰ ਅੰਗੂਠਾ ਵਿਖਾ ਰਹੇ ਕਿ ਅਸੀਂ ਹੁਣ ਗੰਨਾ ਲੈਣਾ ਹੀ ਨਹੀਂ ਤੁਹਾਡਾ। ਪਿਛਲਾ ਬਕਾਇਆ ਸਾਡਾ 450 ਕਰੋੜ ਸੀਗਾ, ਜਿਹੜਾ ਦਸੂਹਾ ਹਾਈਵੇ ਜਾਮ ਕੀਤਾ ਸੀ, ਰੇਲਵੇ ਟਰੈਕ ਜਾਮ ਕੀਤਾ ਸੀ, ਉਹਦੇ ਵਿੱਚ ਇਹ ਮੰਨੇ ਸੀਗੇ ਕਿ ਉਹਦੇ ਚੋਂ 200 ਕਰੋੜ ਤੁਹਾਡਾ ਇੱਕ ਹਫ਼ਤੇ ਦੇ ਵਿੱਚ ਰਿਲੀਜ਼ ਹੋਊਗਾ, ਜਿਹੜਾ 250 ਕਰੋੜ ਆ ਬਾਕੀ ਟੋਟਲ ਉਹ 15 ਦਿਨਾਂ ਦੇ ਵਿੱਚ ਵਿੱਚ ਉਹ ਸਾਰਾ ਹੀ ਪੈਸੇ ਕਲੀਅਰ ਕੀਤੇ ਜਾਣਗੇ। ਉਹ ਜਿਹੜੇ ਕੋਆਪਰੇਟਿਵ ਵਾਲੇ ਸੀ ਉਹਨਾਂ ਥੋੜ੍ਹੇ ਪੈਸੇ ਪਾਏ, ਸਾਡੇ ਪ੍ਰਾਈਵੇਟ ਵਾਲਿਆਂ ਨੇ ਕੁਝ ਵੀ ਨਹੀਂ ਪਾਇਆ। ਉਹ 'ਚੋਂ 25 ਕਰੋੜ ਦੇ ਲਾਗੇ ਹੈਗੇ ਸਿਰਫ ਪਏ ਸਾਨੂੰ। ਤੇ ਅਸੀਂ ਇਸ ਐਜੀਟੇਸ਼ਨ ਨੂੰ ਸਾਡਾ ਕੀੜੀ ਮਿਲ ਦੇ ਵਿੱਚ ਤੇ ਚੱਲ ਰਹੀ, ਉਸ ਦਿਨ ਇਹ ਮੰਨੇ ਸੀਗੇ ਕਿ 25 ਤਰੀਕ ਨੂੰ ਅਸੀਂ ਫੈਕਟਰੀਆਂ ਸਾਰੀਆਂ ਚਲਾਵਾਂਗੇ, ਪ੍ਰਾਈਵੇਟ ਵੀ। 15 ਤਰੀਕ ਦੀਆਂ ਕੋਆਪਰੇਟਿਵ ਫੈਕਟਰੀਆਂ ਚੱਲ ਚੁੱਕੀਆਂ ਨੇ, ਪ੍ਰਾਈਵੇਟ ਵਾਲੇ ਅਜੇ ਚਲਾਉਣ ਦਾ ਨਾਂ ਨਹੀਂ ਲੈ ਰਹੇ। ਅਸੀਂ 25 ਤਰੀਕ ਦਾ ਉੱਥੋਂ ਫੈਸਲਾ ਕਰਕੇ ਉੱਠੇ ਸੀਗੇ, ਪਰ ਇਹਨਾਂ ਨੇ 26 27 ਤੱਕ ਵੀ ਨਹੀਂ ਚਲਾਈਆਂ। 28 ਤਰੀਕ ਤੋਂ ਅਸੀਂ ਗੰਨਾ ਛਿੱਲ ਕੇ ਫੈਕਟਰੀ ਦੇ ਮੂਹਰੇ ਲਾਇਆ ਹੋਇਆ ਤੇ ਹਰਚੋਵਾਲ ਚੌਂਕ ਵੀ ਜਾਮ ਕੀਤਾ ਹੋਇਆ। ਜਿੰਨਾ ਹੀ ਦੇਰ ਤੱਕ ਫੈਕਟਰੀਆਂ ਨਹੀਂ ਚੱਲਦੀਆਂ ਉਹ ਐਜੀਟੇਸ਼ਨ ਸਾਡੀ ਚੱਲਦੀ ਰਹੂਗੀ। ਨਵਾਂ ਜਿਹੜਾ ਨਵਾਂ ਹੁਣ ਅਸੀਂ ਕੋਈ ਕਰਾਂਗੇ ਐਜੀਟੇਸ਼ਨ ਹਾਈ ਲੈਵਲ ਦੀ ਕਰਾਂਗੇ, ਜਿਹਦੇ ਨਾਲ ਪਤਾ ਲੱਗ ਜੇ ਸਰਕਾਰ ਨੂੰ ਕਿ ਕਿਸਾਨ ਇਕੱਠੇ ਹੋ ਗਏ ਨੇ। ਇਹ ਜਿਹੜਾ ਬਿਲਕੁਲ ਹੀ ਕੋਈ ਸਾਡੇ 12 ਦਿਨ ਇਹਨਾਂ ਲੰਘਾ ਦਿੱਤੇ ਨੇ। ਉਸ ਦਿਨ ਦਸੂਹੇ ਤੋਂ ਕਿਹਾ ਗਿਆ ਸੀਗਾ ਕਿ 23 ਤਰੀਕ ਨੂੰ ਤੁਹਾਡੀ ਸੀਐਮ ਸਾਹਿਬ ਨਾਲ ਮੀਟਿੰਗ ਕਰਾਵਾਂਗੇ, ਕੋਈ ਸਾਡੀ ਮੀਟਿੰਗ ਨਹੀਂ ਹੋਈ। ਅੱਜ ਪ੍ਰਿੰਸੀਪਲ ਸੈਕਟਰੀ ਨਾਲ ਮੀਟਿੰਗ ਕਰਵਾਤੀ ਸਾਡੀ, ਇੱਥੋਂ ਹੀ ਬਸ ਕਰਾਂਗੇ ਕਰਾਂਗੇ, ਤੁਸੀਂ ਐਜੀਟੇਸ਼ਨ ਨਾ ਕਰੋ। ਜੇ ਬੋਲਾਂਗੇ ਨਾ ਤੇ ਸਾਨੂੰ ਮਿਲਣਾ, ਸਾਨੂੰ ਅਸਾਰ ਨਹੀਂ ਕੋਈ ਲੱਗ ਰਿਹਾ। ਤੇ ਬਾਕੀ ਮਿੱਲਾਂ ਵਾਲੇ ਜਿਹੜੇ ਆ ਇਹ ਮਨ ਚੋਂ ਵਹਿਮ ਕੱਢ ਦੇਣ ਕਿ ਕਿਸਾਨ ਦਾ ਗੰਨਾ ਅਸੀਂ ਨਹੀਂ ਪੀੜਨਾ, ਗੰਨਾ ਸਾਨੂੰ ਵੇਚਣਾ ਆਉਂਦਾ, ਵੇਚਾਂਗੇ ਤਸੱਲੀ ਨਾਲ, ਪੈਸੇ ਵੀ ਲੈਣੇ ਆਉਂਦੇ ਉਹ ਫਿਰ ਲਵਾਂਗੇ ਦੂਜੀ ਤਰ੍ਹਾਂ ਹੀ ਜਿੱਦਾਂ ਲਈਦੇ ਆ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਅੱਜ ਸੀਐਮ ਸਾਹਿਬ ਨਾਲ ਮੀਟਿੰਗ ਦਾ ਸੱਦਾ ਦਿੱਤਾ ਸੀ ਵੀ ਤੁਸੀਂ ਤੁਹਾਡੀ ਜਿਹੜੀ ਮੀਟਿੰਗ ਹੈ ਸੀਐਮ ਸਾਹਿਬ ਨਾਲ ਕਰਵਾਈ ਜਾਓ, ਕਿਉਂਕਿ ਸਾਡਾ 17 ਤੇ 18 ਦਾ ਧਰਨਾ ਸੀਗਾ ਦਸੂਹਾ ਰੋਡ ਤੇ, ਪਠਾਨਕੋਟ ਰੋਡ ਤੇ। ਉੱਥੇ ਸਾਨੂੰ ਆਸ਼ਵਾਸਨ ਦੇ ਕੇ ਉਹ ਧਰਨਾ 2 ਦਿਨ ਸਾਡਾ ਚੱਲਿਆ, ਰੇਲਵੇ ਟਰੈਕ ਵੀ ਰੋਕੇ, ਪਰ ਸਾਨੂੰ ਇਹ ਆਸ਼ਵਾਸਨ ਦੇ ਕੇ ਉਠਾ ਦਿੱਤਾ ਗਿਆ ਕਿ ਤੁਹਾਨੂੰ ਜਿਹੜਾ 200 ਕਰੋੜ ਰੁਪਇਆ ਰਿਲੀਜ਼ ਕੀਤਾ ਜਾਊਗਾ ਤੇ ਤੁਹਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੋ ਜਾਏਗੀ। ਪਰ ਇੱਕ ਵੀ ਗੱਲ ਤੇ ਜਿਹੜੀ ਸਰਕਾਰ ਪੂਰੀ ਨਹੀਂ ਉਤਰੀ। ਉਸ ਦਿਨ ਦਾ ਸਿਰਫ 25 ਕਰੋੜ ਰਿਲੀਜ਼ ਹੋਇਆ। ਇੱਕ ਹਫ਼ਤੇ ਦਾ ਟਾਈਮ ਸੀ, ਇੱਕ ਹਫ਼ਤੇ 'ਚ 25 ਕਰੋੜ ਰਿਲੀਜ਼ ਹੋਇਆ ਸਿਰਫ ਤੇ ਸਿਰਫ। ਔਰ ਅੱਜ ਜਿਹੜੀ ਮੀਟਿੰਗ ਸੀ ਸੀਐਮ ਸਾਹਿਬ ਨਾਲ, ਉਹ ਵੀ ਨਹੀਂ ਕਰਵਾਈ। ਉਹ ਵੀ ਜਿਹੜੇ ਸਾਡੇ ਚੀਫ ਸੈਕਟਰੀ ਸਾਹਿਬ ਹੈਗੇ ਆ ਸੁਰੇਸ਼ ਕੁਮਾਰ ਨਾਰੰਗ ਜੀ, ਉਹਨਾਂ ਨੇ ਮੀਟਿੰਗ ਲਈ ਹੈ। ਉਸ ਮੀਟਿੰਗ ਦੇ ਵਿੱਚ ਵੀ ਕੋਈ ਪੋਜ਼ਿਟਿਵ ਰੁਖ ਨਹੀਂ ਆਇਆ। ਉਹਦੇ ਵਿੱਚ ਵੀ ਹਲੇ ਇਹ ਕਹਿੰਦੇ ਆ ਵੀ ਟਾਈਮ ਦਿਓ ਜੀ, ਟਾਈਮ ਦਿਓ। ਮਤਲਬ ਸਰਕਾਰ ਬਿਲਕੁਲ ਕਿਸਾਨਾਂ ਨਾਲ ਧੋਖਾ ਕਰ ਰਹੀ ਹੈ ਇਸ ਵੇਲੇ। ਜਿਹੜਾ ਅੱਜ ਵੀ ਸਾਡੇ ਨਾਲ ਧੋਖਾ ਹੋਇਆ ਇੱਥੇ ਬੁਲਾ ਕੇ, ਬਿਲਕੁਲ ਜਿਹੜਾ ਅੱਜ 100 ਕਰੋੜ ਇਹ ਨਹੀਂ ਕਿਹਾ ਵੀ ਅਸੀਂ 100 ਕਰੋੜ ਤੁਹਾਡਾ ਜਿਹੜਾ ਮੰਗਲਵਾਰ ਤੱਕ, ਸੋਮਵਾਰ ਤੱਕ ਪਾ ਦੇਵਾਂਗੇ ਉਹ ਸਹਿਕਾਰੀ ਦਾ, ਪ੍ਰਾਈਵੇਟ ਦੀ ਹਲੇ ਕੋਈ ਗੱਲ ਨਹੀਂ ਕਰ ਰਹੇ। ਤੇ ਉਹ ਜਿਹੜੀ ਉਹ ਗੱਲ ਹੈਗੀ ਆ, ਸਾਰੀ ਦੀ ਸਾਰੀ ਕਿਸਾਨਾਂ ਨਾਲ ਧੋਖਾ ਹੋ ਰਿਹਾ, ਅਸੀਂ ਇਹ ਸਮਝ ਰਹੇ ਹਾਂ। ਅਸੀਂ ਇਸ ਸਾਰੀ ਸਿਚੁਏਸ਼ਨ ਨੂੰ ਦੇਖਦੇ ਹੋਏ ਅਸੀਂ ਹੁਣ ਇਹ ਪਲਾਨ ਕੀਤਾ, ਸਾਈਡ ਤੇ ਬਹਿ ਕੇ ਮੀਟਿੰਗ ਕੀਤੀ ਇਸੇ ਕਰਕੇ ਕਿ ਅਸੀਂ ਜਿਹੜਾ ਆ ਦੁਬਾਰਾ ਤੋਂ ਐਜੀਟੇਸ਼ਨ ਸ਼ੁਰੂ ਕਰਨ ਜਾ ਰਹੇ ਹਾਂ। ਉਹ ਅਸੀਂ ਮੰਗਲਵਾਰ ਨੂੰ 4 ਤਰੀਕ ਨੂੰ ਅਸੀਂ ਕੋਈ ਜਗ੍ਹਾ ਵਧੀਆ ਮਿੱਥ ਕੇ ਨਾ ਬਿਲਕੁਲ ਜਿਹੜਾ ਇੱਕਦਮ ਠੋਕ ਵਜਾ ਕੇ ਧਰਨਾ ਲਾਵਾਂਗੇ। ਉੱਦਾਂ ਸਾਡਾ ਇੱਕ ਧਰਨਾ ਚੱਲ ਵੀ ਰਿਹਾ ਕੀੜੀ ਅਫਗਾਨਾ, ਉਸ ਧਰਨੇ ਨੂੰ ਵੀ ਕੱਲ੍ਹ ਤੋਂ ਸਪੋਰਟ ਦੇ ਰਹੇ ਅਸੀਂ, ਪਰ ਉਸ ਤੋਂ ਵੱਡੀ ਇੱਕ ਐਜੀਟੇਸ਼ਨ ਜਿਹੜੀ ਸਰਕਾਰ ਦੀ ਪੰਜਾਬ ਲੈਵਲ ਤੇ ਅੱਖਾਂ ਖੋਲ੍ਹ ਦੇਵੇ ਔਰ ਕਿਸੇ ਵੱਡੇ ਹਾਈਵੇ ਤੇ ਉਹਨੂੰ ਕਰਾਂਗੇ। ਔਰ ਬਿਲਕੁਲ ਜਗ੍ਹਾ ਦਾ ਐਲਾਨ ਜਿਹੜਾ ਆ ਉਹ ਅਸੀਂ ਕੱਲ੍ਹ ਉੱਥੇ ਕੀੜੀ ਅਫਗਾਨਾ ਕਰ ਦੇਵਾਂਗੇ। ਔਰ ਇਹ ਬਿਲਕੁਲ ਇਹ ਪਲੈਨਿੰਗ ਕਰ ਲਈ ਸਾਰੀਆਂ ਜਥੇਬੰਦੀਆਂ ਨੇ, ਸਾਡੀਆਂ ਇੱਥੇ 7-8 ਜਥੇਬੰਦੀਆਂ ਅੱਜ ਆਈਆਂ ਹੋਈਆਂ ਨੇ, ਔਰ ਇਹ ਜਥੇਬੰਦੀਆਂ ਸਾਰੀਆਂ ਨੇ ਪਲਾਨ ਕੀਤਾ ਕਿ ਅਸੀਂ ਬਿਲਕੁਲ ਸਰਕਾਰ ਨੂੰ ਹੁਣ ਇਹ ਬਿਲਕੁਲ ਚੇਤੇ ਕਰਾ ਕੇ ਹਟਾਂਗੇ ਕਿ ਸਰਕਾਰ ਜਿਹੜੇ ਕਿਸਾਨਾਂ ਦੇ ਹੱਕ ਆ ਉਹ ਕਿਵੇਂ ਕਿਸਾਨ ਲੈਣਾ ਜਾਣਦੇ ਆ।